ਹਾਂਜੀ ਬਾਬਿਓ, ਕੀ ਹਾਲ ਚਾਲ ਹੈ ਜੀ? ਉਮੀਦ ਆ ਸਾਰੇ ਠੀਕ ਹੋਵੋਗੇ। ਸੋ ਮੈਂ ਤੁਹਾਡਾ ਆਪਣਾ Jashan Nandgarhia। ਅੱਜ ਆਪਾਂ ਗੱਲ ਕਰ ਰਹੇ ਹਾਂ ਆਪਣਾ ਗੁਲਾਬ ਸਿੱਧੂ ਦੇ ਮੁੱਦੇ ਤੇ। ਮੈਂ ਪਹਿਲਾਂ ਇੱਕ ਵੀਡੀਓ ਪਾਈ ਸੀਗੀ ਸਰਪੰਚਾਂ ਵਾਲੀ, ਠੀਕ ਹੈ। ਗੁਲਾਬ ਸਿੱਧੂ ਨੂੰ ਮੈਂ ਕਿਹਾ ਸੀਗਾ ਤੇ ਉਹਦੀ ਮਾਤਾ ਨੇ ਕਿਹਾ ਸੀ ਨਾ, ਗੁਲਾਬ ਸਿੱਧੂ ਦੀ ਮਾਤਾ ਨੇ ਕਿਹਾ ਸੀ, ਉਹ ਕਹਿੰਦੇ ਸੀਗੇ ਵੀ ਮੰਨ ਲਾ ਪਰਚਾ ਪੈਂਦਾ ਪੈ ਜੇ, ਪਰ ਅਸੀਂ ਮਾਫੀ ਨਹੀਂ ਮੰਗਣੀ, ਹੈ ਨਾ। ਤੇ ਉਹ 'ਚ ਕਮੈਂਟ ਆਏ ਵਿੱਚ ਜਿਹੜੇ ਆ ਚਮਚੇ ਕੜਛੀਆਂ ਜੀਆਂ, ਇਹ ਕਹਿੰਦੇ ਕਿ ਤੂੰ ਮਾਤਾ ਨੂੰ ਐਂ ਬੋਲ ਰਿਹਾ, ਜੇ ਬੋਲ ਰਿਹਾ। ਯਾਰ ਮੈਂ ਮਾਤਾ ਨੂੰ ਕਿਉਂ ਬੋਲੂੰਗਾ? ਮੈਂ ਮਾਤਾ ਨੂੰ ਇਹ ਗੱਲ ਕਹੀ ਆ ਵੀ ਮਾਤਾ ਕੋਈ ਚੰਗੇ ਕੰਮ ਸਾਥ ਦੇ, ਮੰਦੇ ਕੰਮ ਜਿੱਥੇ ਉਹ ਗਲਤ ਆ ਉੱਥੇ ਤੂੰ ਆਪ ਹੀ ਕਹਿ ਵੀ ਪੁੱਤ ਤੂੰ ਇੱਥੇ ਗਲਤ ਆ, ਠੀਕ ਆ, ਤੇ ਤੂੰ ਮਾਫੀ ਮੰਗ। ਜੇ ਮਾਫੀ ਉਹਨੇ ਚੱਲ ਮੰਗ ਵੀ ਲਈ, ਕੋਈ ਉਹ ਹੁਣ ਛੋਟਾ ਤਾਂ ਨਹੀਂ ਹੋ ਗਿਆ। ਜਿਹੜਾ ਚਮਚੇ ਕੜਛੀਆਂ ਜੀਆਂ ਬਾਈ, ਤੁਸੀਂ ਸਾਈਡ ਤੇ ਰਿਹਾ ਕਰੋ। ਸਾਡੀ ਗੱਲ ਗੁਲਾਬ ਨਾਲ ਹੁੰਦੀ ਹੈ, ਤੁਹਾਡੇ ਨਾਲ ਸਾਡੀ ਕੋਈ ਗੱਲਬਾਤ ਨਹੀਂ ਹੈਗੀ, ਠੀਕ ਹੈ। ਦੂਸਰੀ ਗੱਲ ਮੈਂ ਇਹ ਕਹਿਣਾ ਵੀ ਗੁਲਾਬ ਸਿਆਂ ਕੋਈ ਚੰਗੇ ਮੁੱਦਿਆਂ ਤੇ ਗਾ, ਠੀਕ ਆ, ਕੋਈ ਕਿਸਾਨੀ ਤੇ ਗਾ, ਕੋਈ ਵਿਚਾਰੇ ਮਜ਼ਦੂਰਾਂ ਦੀਆਂ ਕੀ ਕੰਮ ਆ ਉਹਨੇ ਆਪਣਾ ਕਮੀਆਂ ਨੇ ਉਹਨਾਂ ਤੇ ਗਾ, ਠੀਕ ਆ। ਕੋਈ ਚੱਜ ਦਾ ਮੰਨ ਲਾ ਹੁਣ ਸਿੱਧੂ ਮੂਸੇਵਾਲਾ ਗਾਉਂਦਾ ਸੀਗਾ ਬਾਈ ਆਪਣਾ, ਹੈ ਨਾ, ਉਸਤਾਦ ਆਪਣਾ, ਉਹ ਕੀ ਸੀਗਾ, ਉਹ ਚੰਗੀ ਸੇਧ ਦਿੰਦਾ ਸੀ ਹਰੇਕ ਗਾਣੇ 'ਚ। ਪਰ ਤੇਰੇ ਗਾਣੇ 'ਚ ਅਸਲੇ ਹੁੰਦੇ ਆ, ਕੁੜੀਆਂ ਹੁੰਦੀਆਂ ਨੇ, ਬੁਰਾ ਹਾਲ ਹੈ ਯਾਰ। ਇਹ ਕੀ ਗੱਲ ਹੈ ਯਾਰ? ਤੂੰ ਆਪ ਵੀ ਵਿਆਹਿਆ ਵਰਿਆ ਬੰਦਾ, ਇੱਕ ਜਵਾਕ ਦਾ ਪਿਓ ਆ ਤੂੰ ਮੁੰਡੇ ਦਾ, ਮਾੜਾ ਮੋਟਾ ਸੋਚਿਆ ਕਰ, ਠੀਕ ਹੈ ਨਾ। ਇਹ ਗੱਲਾਂ ਕੋਈ ਮੈਂ ਵੀ ਬਾਹਲਾ ਵੱਡਾ ਗਿਆਨੀ ਵਿਗਿਆਨੀ ਤਾਂ ਹੈ ਨਹੀਂ ਗਾ, ਤੈਨੂੰ ਮੈਂ ਸਹੀ ਗੱਲ ਦੱਸਾਂ, ਠੀਕ ਹੈ। ਇਹ ਤੇ ਮਾੜਾ ਮੋਟਾ ਵਿਚਾਰ ਕਰਿਆ ਕਰੋ, ਜਦੋਂ ਗਾਣਾ ਗਾਉਣ ਤੋਂ ਪਹਿਲਾਂ ਮਾੜਾ ਜਿਹਾ ਸੋਚਿਆ ਕਰੋ। ਜੇ ਹੁਣ ਤੂੰ ਆਹ ਗਾਣਾ ਗਾਇਆ ਤਾਂ ਐਡਾ ਵਿਵਾਦ ਪਿਆ, ਸਰਪੰਚਾਂ ਦੇ ਰੌਲੇ ਪਏ, ਕੀ ਕੁਛ ਹੋ ਰਿਹਾ ਲਾਲਾ ਸਾਹਿਬ। ਹੁਣ ਤੂੰ ਗਾਣਾ, ਤੂੰ ਕਹਿਣਾ ਮੈਂ ਕਿ ਬੀਪ ਲਵਾ ਨਾ, ਮੈਂ ਫਲਾਨਾ ਲਵਾ ਨਾ, ਉਹ ਤਾਂ ਹੁਣ ਚੱਲ ਗਿਆ ਗਾਣਾ ਬਾਈ, ਹਰੇਕ ਬੰਦਾ ਜਾ ਕੇ ਸਰਪੰਚ ਨੂੰ ਉਹ ਕਰ ਲੈਂਦਾ ਟਾਰਗੇਟ, ਐਂ ਨਹੀਂ ਹੁੰਦਾ, ਠੀਕ ਆ। ਸਿੱਧੂ ਗਾਉਂਦਾ ਸੀਗਾ ਤਾਂ ਸਿੱਧੂ ਨੇ ਫਿਰ ਬਾਈ ਮੁੰਡਿਆਂ ਨੇ ਪੱਗਾਂ ਹੀ ਬੰਨ੍ਹਣ ਲਾਤੀਆਂ ਸੀਗੀਆਂ, ਇਹ ਚੀਜ਼ ਹੈ। ਸੋ ਮੈਂ ਵਾਰੀ ਵਾਰੀ ਕਹਿਣਾ ਵੀ ਕੋਈ ਚੰਗੀ ਸੇਧ ਦਿਓ ਯਾਰ, ਠੀਕ ਹੈ ਨਾ। ਤੇ ਬਾਕੀ ਚਮਚੇ ਕੜਛੀਆਂ ਨੂੰ ਮੈਂ ਫੇਰ ਕਹਿਣਾ ਗਾ ਵੀ ਬਾਈ ਤੁਸੀਂ ਮਾੜਾ ਸਾਈਡ ਤੇ ਰਹੋ, ਠੀਕ ਹੈ। ਜਿੱਥੇ ਗੁਲਾਬ ਸਹੀ ਹੋਊਗਾ ਆਪਾਂ ਸਹੀ ਕਹਾਂਗੇ, ਜਿੱਥੇ ਗਲਤ ਹੋਊਗਾ ਗਲਤ ਕਹਾਂਗੇ, ਆਪਣੀ ਕਿਹੜਾ ਦੁਸ਼ਮਣੀ ਹੈ, ਠੀਕ ਹੈ। ਕੋਈ ਵਧੀਆ ਸੇਧ ਦੇ ਪੰਜਾਬ ਨੂੰ, ਪੰਜਾਬ ਵਾਸਤੇ ਖੜ੍ਹ, ਪੰਜਾਬ ਦੇ ਮੁੱਦਿਆਂ ਤੇ ਬੋਲ, ਠੀਕ ਹੈ। ਜਿਵੇਂ ਸਿੱਧੂ ਮੂਸੇ ਨੇ ਸਿੱਧਾ ਕਿਹਾ ਸੀਗਾ ਵੀ ਅਸੀਂ ਤਾਂ ਬਈ ਪਾਣੀ ਦਾ ਤੁਪਕਾ ਨਹੀਂ ਦਿੰਦੇ, ਠੀਕ ਹੈ। ਤੂੰ ਕਹਿਣਾ ਅਸੀਂ ਸਰਪੰਚ ਕੁੱਟ ਦਾਂਗੇ, ਇਹ ਕੋਈ ਗੱਲ ਬਣੀ ਆ, ਹੈਂ? ਮੈਂ ਤਾਂ ਕਰਕੇ ਕਹਿਣਾ ਗਾ ਵੀ ਕੋਈ ਵਧੀਆ ਉਹ ਕਰਿਆ ਕਰੋ। ਕੋਈ ਮੈਂ ਵੀ ਕੋਈ ਬਾਹਲਾ ਵੱਡਾ ਗਿਆਨੀ ਵਿਗਿਆਨੀ ਨਹੀਂ ਹੈਗਾ ਵੀ ਮੈਂ ਬਾਹਲੀ ਵੱਡੀ ਸੇਧ ਦਿੰਦਾ ਗਾ। ਚੱਲ ਜਿੰਨੇ ਕੁ ਜੋਗਰੇ ਹੈਗੇ ਆ, ਉਨਾ ਕੁ ਆਪਾਂ ਬੋਲ ਰਹੇ ਹਾਂ, ਠੀਕ ਹੈ ਨਾ। ਸੋ ਜੇ ਕੁਛ ਗਲਤ ਫਲਤ ਬੋਲਿਆ ਗਿਆ ਹੋਵੇ ਤਾਂ ਉਹਦੇ ਲਈ ਮਾਫੀ ਚਾਹੁੰਦੇ ਆ, ਠੀਕ ਹੈ। ਤੇ ਵੀਡੀਓ ਨੂੰ ਆਪਣੀ ਨੂੰ ਚੱਲਦੀ ਚੱਲਦੀ ਨੂੰ ਸ਼ੇਅਰ ਕਰਿਆ ਕਰੋ ਦੱਬ ਕੇ, ਠੀਕ ਹੈ। ਜਿੱਥੇ ਪਹਿਲਾਂ ਗੁਲਾਬ ਨੇ ਕੁੜੀਆਂ ਦੇ ਵਿਆਹ ਕੀਤੇ ਸੀ, ਉਹ ਤੇ ਆਪਾਂ ਬੋਲੇ ਆ, ਮੈਂ ਬੋਲਿਆ, ਆਪ ਬੋਲਿਆ ਵੀ ਇਹ ਵਧੀਆ ਕੰਮ ਕੀਤਾ, ਚੱਲ ਕੁੜੀਆਂ ਦੇ ਵਿਆਹ ਕਰਤੇ ਵਿਚਾਰੀਆਂ ਦੇ, ਹੈ ਨਾ। ਤੇ ਉੱਥੇ ਸਹੀ ਸੀਗਾ, ਉੱਥੇ ਆਪਾਂ ਸਹੀ ਬੋਲੇ ਆ। ਉਰੇ ਗਲਤ ਆ ਵੀ ਉਰੇ ਆਪਾਂ ਕਹਾਂਗੇ ਭਾਈ ਗੁਲਾਬ ਗਲਤ ਹੈ, ਗਲਤ ਹੈ, ਗਲਤ ਹੈ, ਠੀਕ ਹੈ। ਤੇ ਇੱਕ ਗੱਲ ਰਹਿ ਗਈ ਸੀ ਬਾਬਿਓ ਵਿੱਚ, ਵਿੱਚ ਮੈਨੂੰ ਕਮੈਂਟ ਆਏ ਆ ਕਿ ਤੂੰ ਫੇਮ ਭਾਲਦਾ। ਮੈਨੂੰ ਐਂ ਦੱਸੋ ਬਈ, ਅੱਜ ਦੇ ਟਾਈਮ 'ਚ ਫੇਮ ਕੌਣ ਨਹੀਂ ਭਾਲਦਾ? ਤੁਹਾਡਾ ਗੁਲਾਬ ਵੀ ਆਪ ਫੇਮ ਭਾਲਦਾ ਨਾ? ਜਾਂ ਜੇ ਤਾਂ ਇਹ ਹੋਵੇ ਮੈਂ ਇਕੱਲਾ ਫੇਮ ਭਾਲਦਾ, ਫਿਰ ਤਾਂ ਤੁਸੀਂ ਦੱਸੋ। ਫੇਮ ਇਸ ਦੁਨੀਆ ਤੇ ਕਿਹੜਾ ਨਹੀਂ ਭਾਲਦਾ ਬਈ? ਹਰ ਇੱਕ ਬੰਦਾ ਚਾਹੁੰਦਾ ਵੀ ਮੈਂ ਚੱਲਾਂ, ਮੇਰਾ ਨਾਮ ਚੱਲੇ, ਠੀਕ ਆ। ਜਿਹੜੇ ਕਮੈਂਟ ਕਰਦੇ ਆ ਚਵਲ ਮੇਰੇ ਸਾਲੇ, ਫਿਰ ਕਹਿੰਦੇ ਆ ਗਾਲਾਂ ਦਿੰਦਾ ਕਿ ਆ, ਹੈ ਨਾ, ਤੇ ਉਹ ਕਿਹੜਾ ਫੇਮ ਨਹੀਂ ਭਾਲਦੇ? ਇਹਦੇ ਇਸ ਤੇ ਮੈਨੂੰ ਐਂ ਦੱਸੋ ਵੀ ਫੇਮ ਕਿਹੜਾ ਨਹੀਂ ਭਾਲਦਾ? ਜੇ ਮਾੜਾ ਜਿਹਾ, ਜੇ ਮੈਂ ਗੁਲਾਬ ਦੇ ਹੱਕ 'ਚ ਬੋਲ ਪੈਂਦਾ, ਫਿਰ ਤਾਂ ਮੈਂ ਚੰਗਾ ਸੀ। ਹੁਣ ਮੈਂ ਗੁਲਾਬ ਦੇ ਉਲਟ ਬੋਲ ਪਿਆ, ਹੁਣ ਮੈਂ ਮੰਦਾ ਹੋ ਗਿਆ ਹੈ। ਸੋ ਇਹ ਤੁਸੀਂ ਆਪਦਾ ਦਿਮਾਗ 'ਚੋਂ ਕੀੜੇ ਕੱਢ ਦਿਓ ਵੀ ਅਸੀਂ ਉਹਨੂੰ ਕਮੈਂਟਾਂ 'ਚ ਬੋਲ ਦਾਂਗੇ, ਜੇ ਬੋਲ ਦਾਂਗੇ, ਉਹ ਬੋਲ ਦਾਂਗੇ ਵੀ ਉਹ ਬੋਲਣੋਂ ਹਟ ਜੂ। ਇਹਦਾ ਪਤਾ Jashan Nandgarhia ਤਾਂ ਹੀ ਚੱਲੂ ਫਿਰ, ਠੀਕ ਹੈ। ਆਨੰਦਗੜ੍ਹ ਵਾਲੇ ਝੋਟੇ ਨੇ ਤਾਂ ਹੀ ਬੁੱਕਣਗੇ। ਜਿਹਦੀ ਹਿੱਕ 'ਚ ਦਮ ਹੈਗਾ ਬਈ ਰੋਕ ਲਿਓ, ਠੀਕ ਹੈ ਨਾ। ਫੇਮ ਫੂਮ ਵਾਲਾ ਨਾ ਹੀ ਤਾਂ ਸਾਡੇ ਅੱਜ ਕੀੜਾ ਸੀ, ਨਾ ਹੀ ਕੱਲ੍ਹ ਹੈ। ਅਸੀਂ ਤਾਂ ਆਪਦੇ ਮੌਜ ਮਸਤੀ 'ਚ ਰਹਿਣੇ ਤੇ ਮੌਜ ਮਸਤੀ ਨਾਲ ਹੀ ਵੀਡੀਓ ਪਾਉਣੇ ਆ, ਸਮਝ ਗਏ? ਸਾਨੂੰ ਜਿੰਨਾ ਪਰਮਾਤਮਾ ਨੇ, ਬਾਬੇ ਨਾਨਕ ਨੇ, ਦਸਵੇਂ ਪਾਤਸ਼ਾਹ ਵਾਹਿਗੁਰੂ ਨੇ ਦਿੱਤਾ ਸੀ, ਓਨੇ 'ਚ ਹੀ ਖੁਸ਼ ਹਾਂ। ਲੱਗ ਗਿਆ ਪਤਾ? ਨਾ ਸਾਨੂੰ ਬਾਹਲੇ ਵੱਡੇ ਮਹਿਲਾਂ ਦੀ ਲੋੜ ਆ, ਨਾ ਬਾਹਲੀਆਂ ਕੋਠੀਆਂ ਕਾਰਾਂ ਦੀ ਲੋੜ ਆ। ਅਸੀਂ ਆਪਦੀ ਜ਼ਿੰਦਗੀ ਰਾਜਿਆਂ ਵਾਂਗੂ ਜਿਉਂਦੇ ਆ, ਆਪਦੇ ਘਰੇ ਰਾਜੇ ਆ, ਸੈੱਟ ਆ, ਠੀਕ ਹੈ। ਸੋ ਆਹ ਫੇਮ ਫੂਮ ਵਾਲਾ ਤੁਸੀਂ ਆਪਦਾ ਕੀੜਾ ਕੱਢ ਦਿਓ। ਇਹ ਤੋਂ ਬਾਅਦ ਇਹ ਕਮੈਂਟ ਨਾ ਕਰੋ ਵੀ ਜਸ਼ਨ ਫੇਮ ਦਾ ਮਾਰਾ ਵੀਡੀਓ ਪਾਈ ਜਾਂਦਾ, ਠੀਕ ਹੈ। ਜੇ ਤੁਸੀਂ ਕਹਿਣੇ ਹੋ ਤਾਂ ਤੁਹਾਡੇ ਵਾਂਗ ਦੀ ਲਾ ਲਓ, ਕੋਈ ਚੱਕਰ ਨਹੀਂ। ਫੇਮ ਭਾਲਦੇ ਆ, ਹਾਂ ਦੱਸੋ, ਆਪਦੇ ਮੂੰਹੋਂ ਕਹਿਣੇ ਬੋਲੋ, ਫਿਰ ਦਬਾ ਲਓ ਫੇਮ। ਫੇਮ ਇੱਥੇ ਭਾਲਦਾ ਕਿਹੜਾ ਨਹੀਂ, ਮੈਨੂੰ ਐਂ ਦੱਸੋ ਤੁਸੀਂ, ਠੀਕ ਹੈ। ਇਹੋ ਜਿਹੇ ਕਮੈਂਟ ਨਾ ਕਰਿਆ ਕਰੋ, ਕੋਈ ਚੱਜ ਦੀ ਸੇਧ ਦੇ ਦਿਆ ਕਰੋ, ਠੀਕ ਹੈ। ਗੁਲਾਬ ਨੂੰ ਵੀ ਮੈਂ ਫੇਰ ਦੁਬਾਰਾ ਕਹਿਣਾ ਵੀ ਗਾਣੇ ਗਾਉਣੇ ਕੋਈ ਚੱਜ ਦੇ ਗਾ, ਵਧੀਆ ਗਾ, ਠੀਕ ਆ। ਇੱਕ ਤੂੰ ਉਹ 'ਚ ਲਾਈਨ ਕਹੀ ਆ ਕਿ ਜੱਜ ਸਾਹਮਣੇ ਮੈਂ ਕਹਿ ਦੂੰ ਲਵ you, ਉਹ ਹੁਣ ਕੁੜੀਆਂ ਨੇ ਲਾਈਨ ਚੱਕ ਰੱਖੀ ਹੈ, ਜੱਜ ਸਾਹਮਣੇ ਕਿ ਮੈਂ ਕਹਿ ਦੂੰ ਲਵ you, ਲੈ ਗਾਹ ਪਾ ਰੱਖਿਆ ਕੁੜੀਆਂ ਨੇ। ਇਹ ਗੱਲ ਹੈ ਕੋਈ ਯਾਰ? ਜੱਜ ਸਾਹਮਣੇ ਮੂੰਹ ਤੋਂ ਨਿਕਲ ਜਾਂਦਾ ਤਾਂ ਬੰਦੇ ਦਾ, ਲਵ you ਕਹਿਣੀ ਤਾਂ ਗੱਲ ਦੂਰ ਦੀ ਹੈ, ਠੀਕ ਹੈ। ਹੁਣ ਉਹ ਕੁੜੀਆਂ ਦਾ ਤਾਂ ਹਰੇਕ ਨੇ ਚੱਕ ਕੇ ਕੈਮਰਾ, ਹਰੇਕ ਕਹਿੰਦੀ ਆ ਮੈਂ ਜੱਜ ਸਾਹਮਣੇ ਕਹਿ ਦੂੰ ਲਵ you. ਲੈ ਗੱਲ ਹੈ ਕੋਈ ਇਹ? ਜੱਜ ਸਾਹਮਣੇ ਲਵ you ਕਹਿਣਾ? ਕੋਈ ਚੱਜ ਦੀ ਸੇਧ ਦੇ ਕੁੜੀਆਂ ਨੂੰ ਵੀ ਸਿਰ ਤੇ ਚੁੰਨੀਆਂ ਲੈ ਕੇ ਰੱਖਿਆ ਕਰੋ, ਪੰਜਾਬੀ ਸੂਟ ਪਾਇਆ ਕਰੋ, ਹੈਂ। ਕੋਈ ਚੱਜ ਦੀ ਸੇਧ ਦੇ ਭਾਈ ਸਾਹਿਬ, ਇਹ ਗੱਲ ਕਹਿਣੇ ਆ ਅਸੀਂ। ਕੋਈ ਤੇਰੇ ਵਿਰੋਧੀ ਨਹੀਂ, ਕੋਈ ਤੇਰੇ ਦੁਸ਼ਮਣ ਨਹੀਂ ਹੈਗੇ, ਠੀਕ ਹੈ ਨਾ। ਇਸੇ ਪੰਜਾਬ ਦਾ ਹੀ ਤੂੰ ਆ, ਇਸੇ ਪੰਜਾਬ ਦੇ ਹੀ ਅਸੀਂ ਆ, ਠੀਕ ਹੈ। ਸੋ ਇੰਨਾ ਹੀ ਕਹਿੰਦੇ ਹੋਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।